ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ ਨੇੜੇ ਪਿੰਡ ਆਪਾਂ ਨੂੰ।
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਵੀਰੇ, ਤੇ ਸਲਾਪੁਰਾ ਪਿੰਡ ਪੈ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਪੰਜ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਇਹ ਦੂਜਾ ਸੂਆ ਬਾਈ, ਇਹਨੂੰ ਤੀਜਾ ਦਿਨ ਆ ਨਾਲ ਉਹਨੂੰ ਬੱਚੇ ਦੇ ਨਾਲ ਹੀ ਆ।
ਠੀਕ ਹੈ ਬਾਈ। ਬੱਚਾ ਕੀ ਦੇਤਾ ਇਹਨੇ?
ਤੇ ਬੱਚਾ ਮਗਰ ਤਾਂ ਥਾਂ ਲੇਵਾ ਬਥੇਰਾ, ਵੀਹ ਕਿਲੋ ਦੁੱਧ ਦੂ ਡਾਕਟਰ।
ਬੱਚਾ ਦੇ ਆਰਡਰ ਬੜਾ ਕਮਾਲ ਆ ਨਾ ਬਾਈ, ਬਹੁਤ ਸੋਹਣਾ ਆਰਡਰ, ਪੂਰਾ ਫਿੱਟ ਫਿੱਟ ਲੇਵਾ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਬੜਾ ਚੰਗਾ ਯਾਰ। ਥਾਣ ਬੜਾ ਨਹੀਂ ਆਇਆ ਚੰਗਾ ਮੁੱਠੇ ਵਾਲਾ, ਇਧਰੋਂ ਲੇਵਾ ਦਿਖਾ ਕੇ ਯਾਰ ਡਾਕਟਰ ਮੂਹਰੋਂ ਬੜਾ ਚੰਗਾ ਲੇਵਾ।
ਹੂੰ ਸਹੀ ਗੱਲ ਆ। ਲੇਵਾ ਦੇ ਕਮਾਲ ਦਾ ਨਾ, ਕੱਲਾ ਕੱਲਾ ਥਣ ਪਿਆ ਜਮਾ, ਮੱਝ ਨਾਲ ਦਾ ਦੁੱਧ ਦੇ ਦੂ ਕਿ ਨਹੀਂ?
ਹਾਂ, ਕੁਆਲਿਟੀ ਵਾਲੀ ਆ ਬੈੜ ਦੀ, ਜਮਾ ਚਿੱਟਾ ਜਿਹੜਾ ਬਰਫ ਵਰਗਾ ਉਹ ਰੰਗ ਰੁੰਗ ਫੁੱਲ ਕੁਆਲਿਟੀ ਵਾਲੀ ਬੈੜ ਆ, ਥਾਣ ਲੇਵੇ ਵਾਲੀ।
ਹੂੰ ਸਹੀ ਆ ਬਾਈ। ਹੂੰ ਜਰਸੀ ਨਾਲ ਕ੍ਰਾਸ ਆ ਨਾ।
ਥੋੜਾ ਜਿਹਾ ਕਰਾਓ ਯਾਰ ਸੀ ਬਾਈ, ਠੰਡੀ ਸੀਲ ਆ, ਜਿਹੜਾ ਕੋਈ ਮਰਜੀ ਚੋਈ, ਮੱਝਾਂ ਰਹੀ ਪਾਈ ਲੱਗੀ ਵੀ ਮੋਟੀ ਮੋਟੀ।
ਹੂੰ ਠੀਕ ਆ ਬਾਈ।
ਹਾਂ,
ਹੂੰ ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਚਮਕ ਚਮਕ ਚੰਗੀ ਆ।
ਕੱਦ ਵਾਲੀ ਛੋਟੀ ਨਹੀਂ ਬਾਈ, ਫੁੱਲ ਵਜਨਾ, ਥਾਣ ਲੇਵਾ ਫੁੱਲ ਆ,
ਹਾਂ ਕਲਰ ਕੁਲਰ ਬੜਾ ਚੰਗਾ ਹਨਾ ਕਰਮ ਵਾਲੀ ਦਾ, ਚਮਕ ਬਹੁਤ ਆ। ਤੋਰਾ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਫੁੱਲ ਬਰੀਡ ਆ ਕਿ ਨਹੀਂ ਬਾਈ?
ਬਹੁਤ ਕੁਆਲਿਟੀ ਵਾਲੀ ਬੈੜ ਆ ਬਾਈ ਯਾਰ।
ਹਾਂ ਬਰੀਡ ਕਰਨੀ ਕੋਈ ਘਾਟ ਨਹੀਂ।
ਹਜੇ ਤੀਜਾ ਦਿਨ ਸੂਈ ਨੂੰ ਆ,
ਹੂੰ ਲੈ ਖੜਨੀ ਖੁੜਨੀ ਚੈੱਕ ਕਰੋ ਬਾਈ, ਕਮਾਲ ਦੀ ਆ।
ਖੜਨੀ ਖੁੜਨੀ ਦੇਖ ਕੇ ਇਹ ਜੇ ਬੈੜ ਦੀ। ਥਾਣ ਲੱਗਾ ਪੂਰਾ ਜੋਸ਼ ਵਾਲਾ ਥਾਣ ਲੇਵਾ ਬਾਈ, ਦੁੱਧ ਵੀਹ ਕਿਲੋ ਆਰਾਮ ਨਾਲ ਦੇ ਦੂ ਬਾਈ।
ਹੂੰ ਓਕੇ ਠੀਕ ਆ ਬਾਈ।
ਹਾਂ,
ਚਵਾਈ ਚੂਈ ਕਿਵੇਂ ਆ?
ਬਾਹਲੀ ਚੰਗੀ ਆ ਬਾਈ, ਬਾਹਲੀ ਪੋਲੀ, ਜਿਵੇਂ ਮਰਜੀ ਚੋਈ ਚੱਲੇ, ਇੱਕ ਨੰਬਰ ਆ ਚਵਾਈ ਚੂਈ ਦੀ ਤਾਂ।
ਓਕੇ ਠੀਕ ਆ ਬਾਈ। ਤੇ ਮੁੱਲ ਵੀਰੇ ਜਾਇਜ਼
ਮੁੱਲ ਵਾਹੇ ਇਹਦਾ ਲੈਣ ਦੇਣੀ ਆ ਬਸ ਤਰੇਹਠ ਹਜ਼ਾਰ ਰੁਪਏ ਲਵਾਂਗੇ ਡਾਕਟਰ,
ਤਰੇਹਠ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਮੁੱਲ ਆ।
ਜਿੱਡਾ ਮਰਜੀ ਕਰਾ ਲਿਆ ਅਗਲਾ ਬਾਈ।
ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂ, ਮਾਰ ਕੇ ਦਿਖਾਵਾਂਗੇ, ਉਹ ਨਹੀਂ ਗੱਲ।
ਠੰਡੀ ਫੁੱਲ ਆ ਕਿ ਨਹੀਂ ਬਾਈ?
ਠੰਡੀ ਠੰਡੀ ਤਾਂ ਪੂਰੀ ਡਾਕਟਰ, ਲੈ ਨਿਆਣਾ ਨੂੰ ਜੇ ਮਰਜੀ ਪਾਈ ਚੱਲੇ,
ਹੂੰ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ, ਬਾਹਲਾ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ।
ਨਾ ਨਾ ਕੁਛ ਨਹੀਂ ਕਹਿੰਦੀ ਬਾਈ। ਥਾਣ ਤਾਂ ਬੜਾ ਜੋਸ਼ ਵਾਲਾ ਬਾਈ।
ਹੂੰ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਸੂਈ ਸਵਾਈ ਆ ਬਾਈ।
ਚਲਾ ਚਲਾ ਡਾਕਟਰ ਆਰਮੀ, ਇੱਕ ਮਿੰਟ, ਗੇਟ ਵਾਲਾ ਤਾਂ ਨਾ ਬੰਦ ਕਰ ਤੇ ਬੱਚਾ ਬੰਨ੍ਹਣਾ ਜਾ।
ਥਣ ਦੇਖ ਕਿੰਨਾ ਚੰਗਾ ਲੱਗਿਆ ਕਿ ਨਹੀਂ ਬਾਈ?
ਬੜਾ ਚੰਗਾ ਡਾਕਟਰ, ਥਾਣ ਥੂਣ ਤੋਂ ਲੈ ਇੱਕ ਨੰਬਰ ਆ।
ਹੂੰ
ਲੈ ਬੰਨ ਚੋਣ ਦੇਖੀ, ਬੜਾ ਚੰਗਾ ਬਈ ਯਾਰ, ਥਾਣ ਹੀ ਬੜਾ ਚੰਗਾ, ਚੋਣ ਤਾਂ ਹੋਣਾ ਹੀ ਚੰਗਾ।
ਥਣ ਦਿਖਾ ਦਿਖਾ ਦਈਏ ਨੇੜੇ ਤੋਂ ਮਾੜਾ ਥਣ।
ਲੈ ਲੈ
ਲੈ ਵੇਖੀ ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਬਾਈ।
ਮੂਰ ਤੇ ਕਰ ਲੇਵਾ ਬਈ, ਮੂਰਲਾ ਤੇ ਮਗਰਲਾ ਲੇਵਾ, ਥੱਬੇ ਦਾ ਲੇਵਾ।
ਹਾਂ ਸਹੀ ਆ, ਸਹੀ ਆ ਬਾਈ। ਹੂੰ
ਚਵਾਈ ਦੇਖ ਬਈ ਲੱਗੀ,
ਲੈ ਚੋਣ ਬੜਾ ਚੰਗਾ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਹਨਾ ਬਾਈ। ਕਿਆ ਬਾਤ ਆ।
ਜਿਵੇਂ ਮਰਜੀ ਚੋਲੇ ਬਈ, ਕੋਈ ਚੱਕਰ ਹੀ ਨਹੀਂ।
ਹੂੰ ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ।
ਦੁੱਧ ਦੇਖ ਜਾਂਦਾ ਡਾਕਟਰ।
ਕਿਆ ਬਾਤ ਆ ਬਈ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਚਵਾਈ ਦੇਖੋ ਠੰਡੀ ਫੁੱਲ ਆ, ਕਹਿਣਾ ਕਰਮਾਂ ਨੇ ਕੁਛ ਨਹੀਂ।
ਬਾਹਲਾ ਚੋਣ ਚੰਗਾ, ਦੁੱਧ ਦੇ ਚਿੱਟਾ ਢਾ ਬਈ, ਜਮਾਂ ਬਰਫ ਫਰਕ।
ਹੂੰ, ਸਹੀ ਗੱਲ।
ਮੱਝਾਂ ਦੇ ਦੁੱਧ ਨਾਲ ਦੀ ਕੁਆਲਿਟੀ ਹੈ। ਥਾਂ ਲੇਵਾ ਦਿਖਾ ਲੈ।
ਇੱਕ ਨੰਬਰ ਥਣ ਲੱਗਿਆ ਕਿ ਨਹੀਂ ਬਈ ਬਰੀਡ।
ਬਾਹਲਾ ਚੰਗਾ ਥਾਂ ਲੇਵਾ ਤਾਂ, ਬਹੁਤ ਜ਼ਿਆਦਾ ਚੰਗੀ ਵਹਿੜ ਆ।
ਹੂੰ, ਤੇ ਮੁੱਲ ਵੀ ਜਮਾ ਜਾਇਜ਼ ਰੱਖਿਆ ਬਾਈ ਨੇ।
ਹਾਂ, ਬਾਹਰ ਰੁਪਏ ਲੈਣੇ ਆ, ਛੋੜ ਹੀ ਹੋਊ ਬਈ ਮਰਜ਼ੀ ਦੀ ਇਹਦੇ ਚੋਂ, ਕੋਈ ਬਾਹਲਾ ਘਾਟੇ ਵਾਧੇ ਵਾਲਾ ਕੰਮ ਨਹੀਂ।
ਠੀਕ ਆ ਬਾਈ,
ਬੈਠ ਸਾਰੇ ਪਾਸੇ ਇੱਕ ਨੰਬਰ, ਜੇਰ ਜੂਰ ਦੀ ਫੁੱਲ ਗਾਰੰਟੀ, ਵੀਡੀਓ ਦੇਵਾਂ ਅਗਲੇ ਨੂੰ।
ਸਹੀ ਆ। ਠੀਕ ਆ ਬਾਈ।
ਹਾਂ।
ਹੂੰ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।